ਸਕੂਨ ਮਿਲਦਾ ਇੱਕ ਜੀ ਕਿ ਵਾਹਿਗੁਰੂ ਜੀ ਨੇ ਮੈਨੂੰ ਇੰਨਾ ਕੁ ਕਰਤਾ ਕਿ ਮੈਂ ਕਿਸੇ ਦੀ ਹੈਲਪ ਕਰ ਸਕਦਾ। ਖਾਲਸਾ ਜੀ, ਆਪਾਂ ਗਰੀਬ ਕੁੜੀਆਂ ਦੇ ਵਿਆਹ ਕਰੀਦੇ ਆ ਜੀ, ਤੇ ਜ਼ਿਆਦਾ ਮੈਡੀਕਲ ਤੇ ਮੈਂ ਜ਼ੋਰ ਰੱਖਿਆ ਕਿ ਜਿਹੜੇ ਹਸਪੀਟਲਾਂ 'ਚ ਕਈ ਇਦਾਂ ਦੇ ਪਰਿਵਾਰ ਹਸਪੀਟਲਾਂ ਦਾਖਲ ਆ, ਬਿੱਲ ਵਾਸਤੇ ਪੈਸੇ ਹੈ ਨਹੀਂ। ਖਾਲਸਾ ਜੀ, ਆਪਾਂ ਸਾਰਿਆਂ ਨੂੰ ਇਹ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਤੁਸੀਂ ਸਾਡੀ ਵੀਡੀਓ ਸ਼ੇਅਰ ਕਰ ਦਿਆ ਕਰੋ ਕਿ ਕਿਸੇ ਹੋਰ ਦਾ ਭਲਾ ਹੋ ਜੇ। ਨਾ ਮੈਂ ਅਕਾਊਂਟ ਨੰਬਰ ਦਿੰਦਾ ਆਪਣਾ ਜੀ ਤੇ ਨਾ ਮੈਂ ਪੈਸਾ ਲੈਣਾ। ਹੁਣ ਮੈਂ ਅੰਮ੍ਰਿਤਸਰ ਕੱਲ੍ਹ ਗਿਆ ਗੁਰੂ ਦੀ ਨਗਰੀ 'ਚ, ਉਹ ਬੰਦਾ ਗਲਨ ਲਿਆ, ਸਿਰਫ ਉਹ ਬੰਦੇ ਨੇ ਵੀਡੀਓ ਦੇਖ ਕੇ ਮੇਰੇ ਨਾਲ ਰਾਬਤਾ ਕੀਤਾ ਤੇ ਮੈਂ ਅੰਮ੍ਰਿਤਸਰ ਜਾ ਕੇ ਆਇਆ।
ਸਤਿ ਸ਼੍ਰੀ ਅਕਾਲ, ਤੁਸੀਂ seven seas tv Australia ਦੇਖਦੇ ਪਏ ਹੋ ਤੇ ਮੈਂ ਹਾਂ ਤੁਹਾਡੇ ਨਾਲ ਨਿਤਿਨ ਲੂਥਰਾ। ਅਕਸਰ ਐਨ ਆਰ I ਜਦੋਂ ਭਾਰਤ ਆਉਂਦੇ ਨੇ ਤੇ ਆ ਕੇ ਸੇਵਾ ਦਾ ਕੰਮ ਕਰਦੇ ਨੇ ਔਰ ਸੇਵਾ ਕਰਕੇ ਵਾਪਸ ਮੁੜ ਜਾਂਦੇ ਨੇ। ਕੁਝ ਐਨ ਆਰ I ਐਸੇ ਵੀ ਨੇ ਜਿਹੜੇ ਵਿਦੇਸ਼ ਤੋਂ ਸੇਵਾ ਭਾਰਤ ਭੇਜਦੇ ਆ, ਪਰ ਜਿਸ ਐਨ ਆਰ I ਨਾਲ ਅੱਜ ਤੁਹਾਨੂੰ ਮਿਲਾਵਾਂਗੇ, ਇਹਦਾ ਕਾਰੋਬਾਰ ਤੇ ਦੁਬਈ 'ਚ ਆ, ਪਰ ਰਹਿੰਦਾ ਆਪ ਬਟਾਲੇ ਸ਼ਹਿਰ 'ਚ ਆ। ਉਸ ਦਾ ਕਾਰਨ ਕੀ ਹੈ ਕਿ ਇਹ ਆਪਣਾ ਕਾਰੋਬਾਰ ਉੱਥੇ ਚਲਾ ਰਿਹਾ ਔਰ ਇੱਥੇ ਕਿਉਂ ਰਹਿ ਰਿਹਾ? ਔਰ ਖਾਸ ਗੱਲ ਕਿ ਤਿੰਨ ਸੌ ਪੈਂਹਠ ਦਿਨ ਸਾਲ ਦੇ, ਯਾਨੀ ਕਿ ਰੋਜ਼ਾਨਾ ਲੰਗਰ ਲਾਉਣ ਦਾ ਟੀਚਾ ਮਿੱਥਿਆ ਕਿ ਜਦ ਤੱਕ ਜੀਵਨ ਉਦੋਂ ਤੱਕ ਫ੍ਰੀ ਲੰਗਰ ਸੇਵਾ ਚੱਲਦੀ ਰਹੇਗੀ। ਔਰ ਲੰਗਰ ਵੀ ਜਿਹੜਾ ਸਰਕਾਰੀ ਹਸਪਤਾਲ ਦੇ ਬਾਹਰ ਤਸਵੀਰ ਆ ਕਿ ਰੋਜ਼ਾਨਾ ਦੀ ਤਰ੍ਹਾਂ ਹੀ ਲੰਗਰ ਚੱਲਦਾ ਪਿਆ ਔਰ ਲਾਡੀ ਵੀਰ ਖੁਦ ਵਰਤਾ ਵੀ ਰਿਹਾ। ਗੱਲਬਾਤ ਕਰ ਲਾਂਗੇ। ਲਾਡੀ ਵੀਰ ਜੀ, ਤੁਹਾਡਾ ਸਵਾਗਤ ਹੈ seven seas TV Australia ਦੇ।
ਧੰਨਵਾਦ ਜੀ, thank you ਜੀ, ਧੰਨਵਾਦ।
ਐਨ ਆਰ I ਹੋ ਕੇ ਕਾਰੋਬਾਰ ਵਿਦੇਸ਼ 'ਚ ਤੇ ਰਹਿਣ ਇੱਥੇ ਸਾਦੇ ਮੁਰਾਦੇ, ਮਤਲਬ ਬਟਾਲੇ 'ਚ ਹੀ ਰਹੀ ਜਾ ਰਹੇ ਹੋ।
ਬੜਾ ਸਕੂਨ ਆ ਜੀ ਬਟਾਲੇ 'ਚ, ਜਦੋਂ ਇੰਨੀ ਸੰਗਤ ਮਿਲਦੀ ਹੈ ਜੀ, ਸੰਗਤ ਦੇ ਵਿੱਚ ਕਹਿੰਦੇ ਰੱਬ ਹੁੰਦਾ, ਬਹੁਤ ਸਕੂਨ ਮਿਲਦਾ ਜੀ। ਸ਼ਾਮ ਨੂੰ ਡੇਲੀ ਆਪਾਂ ਜਾਂਦੇ ਹਾਂ ਜੀ, ਸੰਗਤ ਨੂੰ ਮਿਲਦੇ ਹਾਂ, ਲੋਕਾਂ ਦੇ ਘਰਾਂ ਜਾਂਦੇ ਹਾਂ, ਉੱਥੇ ਮਰੀਜ਼ਾਂ ਨੂੰ ਦੇਖਦੇ ਹਾਂ, ਮਰੀਜ਼ਾਂ ਨਾਲ ਗੱਲ ਕਰਦੇ ਹਾਂ, ਕੋਈ ਸਕੂਨ ਉਹਨਾਂ ਨੂੰ ਮਿਲਦਾ, ਕੋਈ ਸਕੂਨ ਸਾਨੂੰ ਮਿਲਦਾ ਜੀ।
ਤੇ ਕਾਰੋਬਾਰ ਕਿਹੜੇ ਵੇਲੇ ਕਰਦੇ ਹੋ?
ਕਾਰੋਬਾਰ ਚੱਲੀ ਜਾਂਦਾ ਫੋਨਾਂ 'ਤੇ ਜੀ। ਰਾਤ ਨੂੰ ਮੈਂ ਇੱਕ ਦੋ ਵਜੇ ਸੌਂ ਜਾਂਦਾ, ਦੋ ਕੁ ਵਜੇ, ਸਵੇਰੇ ਸੱਤ ਅੱਠ ਵਜੇ ਫਿਰ ਉੱਠ ਪੈਂਦਾ ਜੀ। ਦੁਬਈ ਦਾ ਕੰਮ ਸਾਰਾ ਰਾਤ ਦਾ ਹੀ ਹੈ ਜਿਹੜਾ। ਹਾਂਜੀ।
ਤੇ ਫਿਰ ਮੈਨੇਜ ਕੌਣ ਕਰਦਾ?
ਉੱਥੇ ਰਿਸ਼ਤੇਦਾਰ ਆ ਜੀ ਮੇਰਾ। ਹਾਂਜੀ ਹਾਂ, ਸਟਾਫ ਚੱਲਦਾ ਜੀ।
ਇਹ ਖਿਆਲ ਕਿੱਦਾਂ ਆਇਆ ਕਿ ਸਰਕਾਰੀ ਹਸਪਤਾਲ ਹੋਵੇ ਨੇੜੇ ਤੇ ਉਹਦੇ ਲਾਗੇ ਖਾਲੀ ਥਾਂ ਵੇਖ ਕੇ ਆਪਣਾ ਸਾਰਾ ਸੈਟਅਪ ਲਾ ਲਿਆ?
ਖਾਲਸਾ ਜੀ, ਮੈਂ ਸ- ਸਿਵਲ ਹਸਪੀਟਲ ਜਾਂਦਾ ਰਿਹਾ ਸੇਵਾ ਦੇਣ, ਪਰ ਉੱਥੇ ਮੈਂ ਸੰਗਤ ਵੇਖਦਾ ਰਿਹਾ ਜਿਨ੍ਹਾਂ ਨੂੰ ਪਿੱਛੋਂ ਰੋਟੀ ਵੀ ਨਹੀਂ ਆਉਂਦੀ, ਨਹੀਂ ਆਈ ਰੋਟੀ। ਮੈਂ ਫੈਮਲੀਜ਼ ਵੇਖੀਆਂ ਵਾ, ਇੱਥੋਂ ਦੁਨੀਆ ਸੰਧੂ ਦਾ ਵਿਚਾਰਾ ਸੀਗਾ, ਉਹ ਪੂਰੀ ਫੈਮਿਲੀ ਬਿਮਾਰ ਤੇ ਪੂਰੀ ਫੈਮਿਲੀ ਇੱਥੇ ਉਹਦੇ ਵਿੱਚ ਪਿੱਛੇ ਰੋਟੀ ਲੈ ਕੇ ਵੀ ਨਹੀਂ ਆਉਂਦਾ ਰਿਹਾ। ਮੈਂ ਉਦੋਂ ਇਹ ਰੰਗ ਲੰਗਰ ਨਹੀਂ ਸੀਗਾ, ਮੈਂ ਢਾਬੇ ਤੋਂ ਰੋਟੀ ਲੈ ਕੇ ਦਿੰਦਾ ਰਿਹਾ ਉਹਨੂੰ। ਫਿਰ ਮੇਰੇ ਸੋਚ ਆਈ ਕਿ ਮੈਂ ਮੈਂ ਸੰਸਥਾ ਨੂੰ ਜੋ ਰਾਸ਼ਨ ਦਿੰਦਾ, ਸੇਵਾ ਦਿੰਦਾ, ਮੈਂ ਆਪਣਾ ਨਾ ਕਿਉਂ ਨਾ ਕਰਾਂ। ਫਿਰ ਮੈਂ ਆਪਣਾ ਸੈਟਅਪ ਇੱਥੇ ਲਾਇਆ। ਸਿਰਫ ਇੱਥੇ ਗਰੀਬ ਮਾੜੇ ਮਾਤੜ ਆ ਕੇ ਛਕਦੇ ਆ। ਵੇਖੋ, ਸਾਰੇ ਦਿਹਾੜੀਦਾਰ ਬੰਦੇ ਆ, ਠੀਕ ਆ, ਛਕਣਾ ਤੇ ਦਿਹਾੜੀਦਾਰ ਨੇ, ਦੂਜਾ ਤੇ ਕਿਹੜਾ ਅਮੀਰ ਬੰਦਾ ਸਕਦਾ ਜੀ। ਹਾਂਜੀ, ਤੇ ਬੜਾ ਸਕੂਨ ਮਿਲਦਾ ਜੀ ਜਦੋਂ ਰਕਸ਼ਿਆਂ ਵਾਲੇ।
ਤੇ ਕਦੋਂ ਤੱਕ ਚਲਾਉਣ ਦਾ ਸੋਚਿਆ?
ਜਿੰਨਾ ਚਿਰ ਜ਼ਿੰਦਗੀ ਹੈ ਜੀ। ਅੱਗੇ ਬੇਟਾ ਵੇਖੋ ਕੀ ਕਰੇਗਾ, ਸੋਚ ਮੇਰੀ ਹੈ ਕਿ ਬੇਟਾ ਵੀ ਚਲਾਏਗਾ ਮੇਰਾ ਤੇ ਵਧੀਆ, ਬਾਕੀ ਜਿੰਨ ਤੱਕ ਮੈਂ ਜਿੰਨਾ ਮੈਂ ਚਲਾਊਂਗਾ ਜੀ।
ਜੇ ਐਨ ਆਰ ਆਈਜ਼ ਦੀ ਗੱਲ ਕਰੀਏ ਤਾਂ ਪੰਜਾਬ ਦੇ ਬਹੁਤ ਸਾਰੇ ਐਨ ਆਰ ਆਈਜ਼ ਆ ਜਿਹੜੇ ਪੰਜਾਬ ਆ ਕੇ ਸੇਵਾ ਕਰਦੇ। ਚਲੋ ਤੁਸੀਂ ਤੇ ਕਾਰੋਬਾਰ ਉੱਥੇ ਕਰਦੇ ਪਏ ਹੋ, ਰਹਿੰਦੇ ਇੱਥੇ ਪਏ ਹੋ। ਇਸ ਤੋਂ ਇਲਾਵਾ ਜੇ ਗੱਲ ਕੀਤੀ ਜਾਵੇ ਤਾਂ ਹੋਰ ਕਿਹੜੀ ਕਿਹੜੀ ਸੇਵਾ ਇਸ ਦੇ ਨਾਲ ਨਿਭਾ ਰਹੇ ਹੋ?
ਖਾਲਸਾ ਜੀ, ਆਪਾਂ ਗਰੀਬ ਕੁੜੀਆਂ ਦੇ ਵਿਆਹ ਕਰੀਦੇ ਆ ਜੀ। ਜਦੋਂ ਦੀ ਸੇਵਾ ਸਟਾਰਟ ਆ, ਤਿੰਨ ਕੁੜੀਆਂ ਦੇ ਵਿਆਹ ਕਰਤੇ ਆ ਜੀ। ਘੱਟੋ ਘੱਟ ਹੁਣ ਤੱਕ ਤਿੰਨਾਂ ਮਹੀਨਿਆਂ 'ਚ ਪੰਜਾਹ ਤੋਂ ਸੱਠ ਪਰਿਵਾਰਾਂ ਦੇ ਲੰਗਰ ਸਾਡਾ ਮੰਥਲੀ ਰਾਸ਼ਨ ਲੱਗਾ ਜੀ।
ਉਹ ਅਲੱਗ ਤੋਂ ਆ?
ਹਾਂਜੀ, ਉਹ ਅਲੱਗ ਆ ਜੀ। ਠੀਕ ਆ ਜੀ। ਬਾਕੀ ਸਾਡਾ ਮੈਡੀਕਲ ਦੀ, ਸਾਡਾ ਜ਼ਿਆਦਾ ਜ਼ੋਰ ਆ ਮੈਡੀਕਲ 'ਤੇ। ਜਿਹੜੇ ਘਰਾਂ 'ਚ ਗਰੀਬ ਪਏ ਆ, ਜਿਨ੍ਹਾਂ ਦਾ ਇਲਾਜ ਨਹੀਂ ਕੋਈ ਕਰ ਪਾ ਰਿਹਾ, ਜਿਨ੍ਹਾਂ ਨੂੰ ਕੋਈ ਜਿੱਦਾਂ ਐਕਸੀਡੈਂਟ ਹੋਏ ਆ, ਫਿਜ਼ੀਓਥੈਰੇਪੀ ਪਾ ਰਿਹਾ, ਉਹਨਾਂ ਨੂੰ ਡਾਕਟਰ ਭੇਜਦੇ ਆ ਫਿਜ਼ੀਓਥੈਰੇਪੀ ਵਾਲੇ ਜੀ। ਅਤੇ ਜ਼ਿਆਦਾ ਮੈਡੀਕਲ 'ਤੇ ਮੈਂ ਜ਼ੋਰ ਰੱਖਿਆ ਕਿ ਜਿਹੜੇ ਹੋਸਪਿਟਲਾਂ 'ਚ ਕਈ ਇੱਦਾਂ ਦੇ ਪਰਿਵਾਰ ਹੋਸਪਿਟਲਾਂ ਦਾਖਲ ਆ, ਬਿੱਲ ਵਾਸਤੇ ਪੈਸੇ ਹੈ ਨਹੀਂ, ਟੀਕਾ ਲਵਾਉਣ ਵਾਸਤੇ ਪੈਸੇ
ਇਹ ਲੰਗਰ ਲਾ ਕੇ, ਫਿਜ਼ੀਓਥੈਰੇਪਿਸਟ ਡਾਕਟਰ ਭੇਜ ਕੇ, ਕਿਸੇ ਦਾ ਮੈਡੀਕਲ ਇਲਾਜ ਕਰਾ ਕੇ, ਕਿਸੇ ਦਾ ਆਪਰੇਟ ਕਰਾ ਕੇ, ਫਿਰ ਤੁਸੀਂ ਵੀਡੀਓ ਤੇ ਪਾਉਂਦੇ ਹੀ ਹੋਵੋਗੇ ਆਪਣੇ ਸੋਸ਼ਲ ਮੀਡੀਆ ਤੇ, ਤੇ ਫਿਰ ਉਹ ਬਾਹਰਲੇ ਲੋਕ ਵੀ ਤੁਹਾਨੂੰ ਪੈਸੇ ਪੂਸੇ ਚੰਗੇ ਭੇਜ ਦਿੰਦੇ ਹੋਣੇ।
ਨਹੀਂ। ਖਾਲਸਾ ਜੀ, ਆਪਾਂ ਸਾਰਿਆਂ ਨੂੰ ਇਹ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਤੁਸੀਂ ਸਾਡੀ ਵੀਡੀਓ ਸ਼ੇਅਰ ਕਰ ਦਿਆ ਕਰੋ ਕਿ ਕਿਸੇ ਹੋਰ ਦਾ ਭਲਾ ਹੋ ਜੇ। ਨਾ ਮੈਂ ਅਕਾਊਂਟ ਨੰਬਰ ਦਿੰਦਾ ਆਪਣਾ ਜੀ ਅਤੇ ਨਾ ਮੈਂ ਪੈਸਾ ਲੈਂਦਾ। ਮੈਂ ਨਹੀਂ ਪੈਸਾ ਲੈਂਦਾ ਜੀ।
ਇਹ ਕਹਿ ਦਿੰਦੇ ਨੇ ਵੈਸੇ ਸਾਰੇ।
ਹਾਂਜੀ, ਸਹੀ ਗੱਲ ਆ ਤੁਹਾਡੀ, ਪਰ ਮੈਂ ਲੈਂਦਾ ਨਹੀਂ ਜੀ। ਮੈਂ ਅਕਾਊਂਟ ਨੰਬਰ ਹੀ ਨਹੀਂ ਦਿੰਦਾ, ਮੈਂ ਅਕਾਊਂਟ ਨੰਬਰ ਹੀ ਨਹੀਂ ਦਿੰਦਾ ਜੀ।
ਤੇ ਫਿਰ ਵੀਡੀਓ ਪਾਉਣ ਦਾ ਕਾਰਨ?
ਕਾਰਨ ਮੈਨੂੰ ਵੀਡੀਓ ਪਾਉਣ ਦਾ ਕਾਰਨ ਇਹ ਹੁੰਦਾ ਕਿ ਕਿਸੇ ਹੋਰ ਦਾ ਵੀਡੀਓ ਦੇਖ ਕੇ ਕਿਸੇ ਹੋਰ ਦਾ ਭਲਾ ਹੋ ਜੇ। ਹੁਣ ਮੈਂ ਅੰਮ੍ਰਿਤਸਰ ਕੱਲ੍ਹ ਗਿਆ ਗੁਰੂ ਦੀ ਨਗਰੀ 'ਚ, ਉਹ ਬੰਦਾ ਗਲਣ ਲਿਆ, ਸਿਰਫ ਉਹ ਬੰਦੇ ਨੇ ਵੀਡੀਓ ਦੇਖ ਕੇ ਮੇਰੇ ਨਾਲ ਰਾਬਤਾ ਕੀਤਾ ਅਤੇ ਮੈਂ ਅੰਮ੍ਰਿਤਸਰ ਜਾ ਕੇ ਆਇਆ। ਮੈਂ ਬਹੁਤ ਦੂਰ ਦੂਰ ਤੱਕ ਜਾਂਦਾ, ਗੁਰਦਾਸਪੁਰ ਗਿਆ ਸੀਗਾ ਜੀ। ਠੀਕ ਹੈ ਜੀ, ਇੰਨੀ ਦੂਰ ਕਿੱਦਾਂ? ਸਿਰਫ ਵੀਡੀਓ ਹੀ ਜ਼ਰੀਆ ਸਾਡਾ, ਨਹੀਂ ਤਾਂ ਲੋਕਲ ਬਟਾਲੇ ਦੇ ਲੋਕਾਂ ਨੂੰ ਪਤਾ ਹੋਊਗਾ ਮੇਰਾ, ਮੈਂ ਸੇਵਾ ਕਰਦਾ, ਪਰ ਬਾਹਰਲੀ ਦੁਨੀਆ ਨਹੀਂ ਪਤਾ ਲੱਗਦਾ। ਉਹ ਵੀਡੀਓ ਦੇਖ ਕੇ ਹੀ ਹੈਲਪ ਮੰਗਦੇ ਆ, ਫਿਰ ਮੈਂ ਜਾਂਦਾ ਉਹਨਾਂ ਕੋਲ ਜੀ।
ਜਦੋਂ ਆਪਣਾ ਲੰਗਰ ਨਹੀਂ ਸੀ ਸ਼ੁਰੂ ਕੀਤਾ ਜਾਂ ਆਪ ਖੁਦ ਨਹੀਂ ਸੀ ਸੇਵਾ ਕਰਦੇ, ਇਸ ਤੋਂ ਪਹਿਲਾਂ ਵੀ ਤੁਸੀਂ ਕਹਿੰਦੇ ਕਿ ਕਾਫੀ ਸੰਸਥਾਵਾਂ ਨਾਲ ਜੁੜੇ ਦੇ ਸੀ।
ਮੈਂ ਦੋ ਹਜ਼ਾਰ ਸੱਤ ਦਾ ਸੰਸਥਾ ਨਾਲ ਜੁੜਿਆ ਜੀ, ਲੋਕਾਂ ਬੜੀਆਂ ਸੰਸਥਾ ਨਾਲ ਜੁੜਿਆ ਜੀ। ਮੈਂ ਦੋ ਹਜ਼ਾਰ ਸੱਤ ਦਾ ਮੈਂ ਸੇਵਾ ਕਰਦਾ, ਕੁਛ ਸੰਸਥਾ ਨੂੰ ਮੈਂ ਲੰਗਰ ਦਿੰਦਾ, ਪੈਸੇ ਦਿੰਦਾ ਸੀ, ਬੜਾ ਕੁਝ ਦਿੰਦਾ ਸੀ। ਹਾਂ, ਸਰਦੀਆਂ ਦੇ ਕੱਪੜੇ ਵੰਡਣੇ ਬੱਚਿਆਂ ਦੇ। ਫਿਰ ਮੈਂ ਸੋਚਿਆ ਕਿ ਮੈਂ ਆਪਣਾ ਹੀ ਨਾ ਕਿਉਂ ਸ਼ੁਰੂ ਕਰ ਲਾਂ। ਹਾਂਜੀ, ਕਾਰਨ ਆ ਜੀ ਸਕੂਨ ਨਹੀਂ ਹੈ ਜੀ।
ਸੰਸਥਾਵਾਂ ਲੱਗ ਜਿਹੜੇ ਸਵਾਲ ਮੈਂ ਕੀਤਾ, ਮਤਲਬ ਤੁਸੀਂ ਸਮਝਦੇ ਹੋ ਨਾ ਕਿ ਉਹ ਗੱਲ ਠੀਕ ਹੈ ਕਿਤੇ ਨਾ ਕਿਤੇ?
ਹਾਂਜੀ, ਹਰ ਸੰਸਥਾ ਨਹੀਂ ਜੀ, ਹੁਣ ਵੇਖੋ ਮਿੰਟੂ ਵੀਰ ਕੰਮ ਕਰਦਾ ਨਾ ਮਨੁੱਖਤਾ ਸੇਵਾ ਵਾਲੇ, ਬਹੁਤ ਪਿਆਰੇ ਆ ਬੰਦੇ, ਉਹ ਬੰਦੇ ਪੈਸਾ ਨਹੀਂ ਫੜਦੇ ਜੀ, ਮੈਨੂੰ ਬਹੁਤ ਪਿਆਰੇ ਲੱਗਦੇ। ਉਹ ਕਹਿੰਦੇ ਸਾਡੇ ਕੋਲ ਆਓ, ਪਹਿਲਾਂ ਦੇਖੋ ਫਿਰ ਸੇਵਾ ਕਰੋ। ਠੀਕ ਹੈ ਜੀ। ਇਹ ਕਰਕੇ ਸਾਰੀ ਸੰਸਥਾ ਦਾ ਮੈਂ ਨਹੀਂ ਕਹਿੰਦਾ, ਪਰ ਕੁਝ ਸੰਸਥਾ ਹੁੰਦੀਆਂ ਜਿੱਦਾਂ ਕੁਝ ਲੋਕ ਪਿੰਡਾਂ 'ਚ ਗਰੁੱਪ ਬਣਾ ਕੇ ਇੱਕ ਦੋ ਵੀਡੀਓ ਪਾਉਂਦੇ ਆ, ਨਾਲ ਆਪਣਾ ਗੂਗਲ ਪੇ ਨੰਬਰ ਪਾ ਦਿੰਦੇ ਆ, ਉਹ ਪੈਸੇ ਇਕੱਠੇ ਕਰਦੇ ਆ, ਫਿਰ ਉਹਨਾਂ ਨੂੰ ਪੈਸੇ ਦੀ ਲਾਲਚਾ ਹੋ ਜਾਂਦੀ ਹੈ, ਫਿਰ ਉਹ ਮਾੜੇ ਬੰਦੇ ਹੋਰ ਲੱਭਦੇ।
ਇਹ ਖਾਣਾ ਚਾਹੀਦਾ ਅਜਿਹਾ ਪੈਸਾ?
ਨਹੀਂ ਜੀ ਖਾਲਸਾ ਜੀ, ਇਹ ਤੁਹਾਨੂੰ ਪਚਦਾ ਨਹੀਂ ਜੀ, ਇਹ ਆਪਾਂ ਸੋਚਦੇ ਨਹੀਂ, ਪਰ ਸਾਡੇ ਡਬਲ ਹੋ ਕੇ ਨਿਕਲਣਗੇ, ਇਹ ਗੱਲ ਯਾਦ ਰੱਖਿਓ।
ਤੁਹਾਨੂੰ ਡਬਲ ਹੋ ਕੇ ਮਿਲਦੇ ਪਏ ਆ?
ਮਿਲਦੇ ਆ ਜੀ, ਬਸ ਵਾਹਿਗੁਰੂ ਕਿਰਪਾ ਜੀ, ਤੱਦੇ ਚੱਲੀ ਜਾਂਦਾ ਜੀ। ਇਹ ਵਾਹਿਗੁਰੂ ਜੀ ਰੋਜ਼ਗਾਰ ਦਿੱਤਾ ਤੇ ਚੱਲਦਾ ਜੀ ਖਾਲਸਾ ਜੀ।
ਜਦੋਂ ਆਹ ਜਿਹੜੇ ਆਲੇ ਦੁਆਲੇ ਲੋਕ ਖਲੋਤੇ ਆ, ਮੈਂ ਵੇਖਿਆ ਕਿ ਤੁਹਾਡੇ ਨਾਲ ਵੀਡੀਓ ਬਣਵਾ ਰਹੇ ਸੀ, ਤੁਹਾਡੇ ਨਾਲ ਫੋਟੋ ਕੋਈ ਖਿਚਾ ਰਹੇ, ਕੋਈ ਅਸੀਸਾਂ ਦੇ ਰਹੇ, ਉਦੋਂ ਦਿਲ 'ਚ ਕੀ ਖਿਆਲ ਆਉਂਦਾ?
ਸਕੂਨ ਮਿਲਦਾ ਇੱਕ ਜੀ ਕਿ ਵਾਹਿਗੁਰੂ ਜੀ ਨੇ ਮੈਨੂੰ ਇੰਨਾ ਕੁ ਕਰਤਾ ਕਿ ਮੈਂ ਕਿਸੇ ਦੀ ਹੈਲਪ ਕਰ ਸਕਦਾ। ਇੰਨਾ ਸਕੂਨ ਹੁੰਦਾ ਕਿ ਮੈਨੂੰ ਇੰਨਾ ਕੁ, ਉੱਦਾਂ ਮੇਰਾ ਵਜੂਦ ਕੁਛ ਨਹੀਂ ਹੈ ਖਾਲਸਾ ਜੀ, ਸਿਰਫ ਮੈਨੂੰ ਇੰਨਾ ਖੁਸ਼ੀ ਹੁੰਦੀ ਹੈ ਕਿ ਵਾਹਿਗੁਰੂ ਜੀ ਨੇ ਮੇਰਾ ਇੰਨਾ ਕੁ ਵਜੂਦ ਕਰਤਾ ਕਿ ਮੈਂ ਕਿਸੇ ਦੀ ਹੈਲਪ ਕਰ ਸਕਦਾ। ਕਿ
ਕ੍ਰਿਟੀਸਾਈਜ਼ ਕਰਨ ਵਾਲੇ ਲੋਕ ਮਿਲੇ?
ਮਿਲਦੇ ਆ ਜੀ, ਬਸ ਇਹੀ ਹੈ, ਤੁਹਾਨੂੰ ਪਤਾ ਹਰ ਇੱਕ ਦਾ ਹੁੰਦਾ ਕਿ ਸੰਸਥਾ ਬਣੀ ਪੈਸੇ ਲਈ ਹੈ, ਪੈਸੇ ਇਕੱਠੇ ਕਰਨੇ ਇਹਨਾਂ ਨੇ, ਉਹ ਕਰਨਾ। ਜਵਾਬ ਕੀ ਖਾਲਸਾ ਦੇਣਾ, ਮੈਂ ਤਾਂ ਇਹ ਜਵਾਬ ਹੁੰਦਾ ਹਮੇਸ਼ਾ ਕਿ ਵੀਰ ਜੀ ਆਪਾਂ ਨਾ ਪੈਸਾ ਲੈਂਦੇ ਹਾਂ ਅਤੇ ਨਾ ਕਿਸੇ ਨੂੰ ਦਿੰਦੇ ਹਾਂ, ਆਪਾਂ ਪੈਸਾ ਨਹੀਂ ਲੈਂਦੇ, ਆਪਾਂ ਗੂਗਲ ਪੇ ਨੰਬਰ ਨਹੀਂ ਪਾਉਂਦੇ ਜਦੋਂ ਤੱਕ ਸਾਡਾ ਕੋਈ ਪ੍ਰੂਫ ਦਿਓ, ਸਾਡਾ ਕੋਈ ਚਵਾਨੀ ਕੋਈ ਕਹਿ ਦੇ, ਚਵਾਨੀ ਦੋ ਪੈਸੇ ਵੀ ਕੋਈ ਕਹਿ ਦੇ ਕਿ ਸੰਸਥਾ ਨੂੰ ਦਿੱਤੇ ਆ, ਤੇ ਮੈਂ ਨੀਵੇਂ ਥਾਂ ਬਹਿ ਜਾਊਂਗਾ ਜੀ।
ਲਾਡੀ ਨੇ ਦੁਬਈ 'ਚ ਕਾਰੋਬਾਰ ਆ, ਟਰਾਂਸਪੋਰਟ ਦਾ ਕੰਮ ਹੈ। ਕਹਿੰਦੇ ਕਿ ਸਕੂਨ ਇਸ ਗੱਲ ਦਾ ਕਿ ਕਦੀ ਕਿਸੇ ਕੋਲ ਰੁਪਈਆ ਫੜਿਆ ਨਹੀਂ, ਰੁਪਈਆ ਮੰਗਿਆ ਨਹੀਂ, ਜੋ ਕਮਾਉਂਦੇ ਆ ਉਹ ਲਾਉਂਦੇ ਆ। ਕੇਵਲ ਲੰਗਰ ਹੀ ਨਹੀਂ, ਲੋਕਾਂ ਦਾ ਇਲਾਜ ਵੀ ਕਰਾਉਂਦੇ ਆ, ਇੱਥੋਂ ਤੱਕ ਲੋਕਾਂ ਨੂੰ ਡਾਕਟਰ ਵੀ ਮੁਹੱਈਆ ਕਰਾਉਂਦੇ ਆ। ਇਸੇ ਗੱਲ ਦਾ ਕਹਿੰਦੇ ਸਕੂਨ ਆ। ਹਾਂ, ਕੁਝ ਲੋਕ ਕ੍ਰਿਟੀਸਾਈਜ਼ ਕਰਨ ਵਾਲੇ ਵੀ ਹੁੰਦੇ ਆ, ਕਹਿੰਦੇ ਉਹਨਾਂ ਦਾ ਵੀ ਧੰਨਵਾਦ ਆ, ਉਹਨਾਂ ਕਰਕੇ ਵੀ ਜੀਵਨ ਚੱਲਦਾ। ਜਦ ਤੱਕ ਕਹਿੰਦੇ ਜੀਵਨ ਆ, ਇਹ ਸੇਵਾ ਨਿਰੰਤਰ ਜਾਰੀ ਰਹੇਗੀ। ਕੈਮਰਾਮੈਨ ਬੰਟੀ ਦੇ ਨਾਲ Nitin Luthra, seven seas T V, Australia.